ਪਹਿਲੀ ਵਾਰੀ ਸਾਡੀ ਜਿਹੜੀ ਆ ਪ੍ਰਿੰਸੀਪਲ ਸਰ ਨਾਲ ਮੀਟਿੰਗ ਹੋਣ ਜਾ ਰਹੀ ਸੀ ਤਾਂ ਜਾਣ ਤੋਂ ਪਹਿਲਾਂ ਹੀ ਸਾਨੂੰ ਉਹਨਾਂ ਨੇ ਇੰਨੀ ਕਬੱਡੀ ਗਾਲ ਕੱਢੀ ਕਿ ਉਹ ਜੇ ਆਪਦੀ ਖੋਤੀ ਬੱਚੀ ਨੂੰ ਇਹ ਗਾਲ ਕੱਢ ਦੇ ਤਾਂ ਉਹਨੂੰ ਕਿਦਾਂ ਦਾ ਮਹਿਸੂਸ ਹੋਗਾ ਉਹ ਹਰ ਇੱਕ ਬੋਰਡ ਦੇ ਵਿੱਚ ਗਾਲਾਂ ਕੱਢਦੇ ਜਾ ਕੇ ਸਿਸਟਰ ਨੂੰ ਰੋਜ਼ ਮੈਂ ਪ੍ਰਧਾਨ ਅਗਜ ਕਰਮਜੀਤ ਕੋਲ ਆਲਕ ਹਰ ਬੋਰਡ ਦੇ ਵਿੱਚੋਂ ਫੋਨ ਆਉਂਦਾਗਾ ਵੀ ਅੱਜ ਇੱਥੇ ਗਲਤ ਬੋਲ ਗਿਆ ਅੱਜਕੱਥੇ ਇੱਥੇ ਬੋਲ ਗਿਆ ਸਰਸਾਰ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਹੀ ਮਿਲੀਆਂ ਭੋਗਤਾ ਆ ਫਿਰ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਦੀ ਜਾਂ ਐਮ ਐਸ ਸਰ ਦੀ ਕਿਵੇਂ ਤਨਖਾਹ ਪੈ ਗਈ ਜੇ ਇੱਕ ਸਟਾਫ ਨਰਸ ਦੀ ਤਨਖਾਹ ਜਾਂ ਕਲਾਸ 4 ਦੀ ਹੀ ਦਰਜਾ 3 ਤੇ 4 ਦੀ ਤਨਖਾਹ ਨਹੀਂ ਪਈ ਅੱਜ ਵੀ ਰਾਤ ਵੀ ਇਹਨੂੰ ਕੁੜੀ ਨੂੰ ਧਮਕੀ ਦਿੱਤੀ ਐ ਕਹਿੰਦਾ ਮੇਰੀ ਮਾਤਰੀ ਸਾਹਿਬ ਮੈਂ ਵੀ ਸਿੱਧੀ ਆਗੀ ਮੇਰੀ ਕਹਿੰਦਾ ਪ੍ਰਿੰਸੀਪਲ ਨਾਲ ਵੀ ਸਿੱਧੀ ਗੱਲ ਲਵਾਤਾ ਕਿ ਮੇਰੇ ਡੀਆਰ ਦੇ ਸਾਹਮਣੇ ਸਿੱਧੀ ਬਾਤ ਹਲਵਾਤਾ ਕਿ ਮੈਂ ਇਹਨੂੰ ਦੇਖੂਗਾ ਇਹਨੇ ਗਲਤ ਪੱਗਾ ਲੈ ਲਿਆ ਮੇਰੇ ਨਾਲ ਪਹਿਲਾਂ ਅਸੀਂ ਬਹੁਤ ਧੱਕੇ ਸਰਕਾਰਾਂ ਦੇ ਸਹੇ ਸੀ ਪਰ ਹੁਣ ਅਸੀਂ ਸ਼ਾਂਤ ਮੇਰੀ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ ਤੇ ਪਿਛਲੇ ਅ ਅੱਗੇ ਪਹਿਲਾਂ ਸਾਡੀ 2 ਜਾਂ 3 ਤਰੀਕ ਨੂੰ ਤਨਖਾਹ ਪਹੁੰਚ ਜਾਂਦੀ ਸੀ ਹੁਣ ਸਾਡਾ 23 ਤਰੀਕ ਹੋ ਗਈ ਸਾਡੀ ਤਨਖਾਹ ਨਹੀਂ ਪਈ ਮੇਰਾ ਨਾਮ ਸੰਦੀਪ ਗੋਰਲ ਮੈਂ ਚੇਅਰਪਰਸਨ ਆ ਨਰਸਿੰਗ ਐਸੋਸੀਏਸ਼ਨ ਦੀ ਤੇ ਪਹਿਲਾਂ ਸਾਡੀਆਂ ਸਰਕਾਰਾਂ ਨਾਲ ਬਹੁਤ ਥੇਰ ਪਹਿਲਾਂ ਅਸੀਂ ਬਹੁਤ ਧੱਕੇ ਸਰਕਾਰਾਂ ਦੇ ਸਹੇ ਸੀ ਪਰ ਹੁਣ ਅਸੀਂ ਸ਼ਾਂਤ ਮੇਰੀ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ ਤੇ ਪਿਛਲੇ ਅੱਗੇ ਪਹਿਲਾਂ ਸਾਡੀ 2 ਜਾਂ 3 ਤਰੀਕ ਨੂੰ ਤਨਖਾਹ ਪੈ ਜਾਂਦੀ ਸੀ ਹੁਣ ਸਾਡਾ 23 ਤਰੀਕ ਹੋ ਗਈ ਸਾਡੀ ਤਨਖਾਹ ਨਹੀਂ ਪਈ ਸੀ ਜਿਸ ਨੇ ਕਾਰਨ ਕਰਕੇ ਅਸੀਂ ਮੈਡੀਕਲ ਸੁਪਰਡੈਂਟ ਸਾਹਿਬ ਨਾਲ ਗੱਲ ਕੀਤੀ ਕਿ ਸਾਡੀ ਤਨਖਾਹ ਮਿਲੂਗੀ ਤੇ ਸਾਡਾ ਪੂਰਾ ਹੀ ਡਿਪਾਰਟਮੈਂਟ ਜਿਹੜਾ ਸੀਗਾ ਮੈਡੀਕਲ ਸੁਪਰਡੈਂਟ ਤੋਂ ਚੇਂਜ ਕਰਕੇ ਉਹ ਪ੍ਰਿੰਸੀਪਲ ਦਫ਼ਤਰ ਦੇ ਵਿੱਚ ਆ ਗਿਆ ਜਿਸ ਦੇ ਕਾਰਨ ਇਹ ਕਹਿੰਦੇ ਕਿ ਸਾਡੀ ਤਨਖਾਹ ਹਜੇ ਤੱਕ ਨਹੀਂ ਬਣੀ ਪਰ ਉਹ ਇੱਕ ਜਿਹੜੀ ਆ ਉਹ ਗਲਤ ਗੱਲ ਕਹੀ ਜਾ ਰਹੀ ਹੈ ਇਦਾਂ ਦਾ ਕੁਝ ਵੀ ਨਹੀਂ ਹੈ ਜੇ ਸਾਰਾ ਕੁਝ ਆਨਲਾਈਨ ਆ ਤਾਂ ਉਹ ਇੱਕ ਕਲਿੱਕ ਦੇ ਵਿੱਚ ਤਨਖਾਹ ਜਿਹੜੀ ਉਹ ਪੈ ਜਾਣੀ ਚਾਹੀਦੀ ਸੀ ਇਹ ਸਰਾਸਾਰ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਹੀ ਮਿਲੀਆਂ ਭੁਗਤਾਂ ਆ ਫਿਰ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਦੀ ਜਾਂ ਐਮ ਐਸ ਸਰਦੀ ਕਿਵੇਂ ਤਨਖਾਹ ਪੈ ਗਈ ਜੇ ਇੱਕ ਸਟਾਫ ਨਰਸ ਦੀ ਤਨਖਾਹ ਜਾਂ ਕਲਾਸ 4 ਦੀ ਹੀ ਦਰਜਾ 3 ਤੇ 4 ਦੀ ਤਨਖਾਹ ਨਹੀਂ ਪਈ ਤੇ ਬਾਕੀ ਸਭ ਦੀ ਤਨਖਾਹ ਪੈ ਗਈ ਆ ਸਾਡੀ ਡਿਮਾਂਡ ਇੱਕ ਇਹ ਵੀ ਹੈ ਕਿ ਅਸੀਂ ਜਿਵੇਂ ਪਹਿਲਾਂ ਵੀ ਮੈਡੀਕਲ ਸੁਪਰਡੈਂਟ ਦੇ ਦਫ਼ਤਰ ਦੇ ਅਧੀਨ ਸੀ ਤਾਂ ਸਾਡੀ ਕਦੀ ਵੀ ਤਨਖਾਹ ਨਹੀਂ ਰੁਕੀ ਸੀ ਤੇ ਹੁਣ ਵੀ ਸਾਨੂੰ ਮੈਡੀਕਲ ਸੁਪਰਡੈਂਟ ਦਫ਼ਤਰ ਦੇ ਅਧੀਨ ਹੀ ਕੀਤਾ ਜਾਵੇ ਪਹਿਲੀ ਵਾਰੀ ਸਾਡੀ ਜਿਹੜੀ ਆ ਪ੍ਰਿੰਸੀਪਲ ਸਰ ਨਾਲ ਮੀਟਿੰਗ ਹੋਣ ਜਾ ਰਹੀ ਸੀ ਤਾਂ ਜਾਣ ਤੋਂ ਪਹਿਲਾਂ ਹੀ ਸਾਨੂੰ ਉਹਨਾਂ ਨੇ ਇੰਨੀ ਕ ਵੱਡੀ ਗਾਲ ਕੱਢੀ ਕਿ ਉਹ ਜੇ ਆਪਦੀ ਖੋਤੀ ਬੱਚੀ ਨੂੰ ਇਹ ਗਾਲ ਕੱਢ ਦੇ ਤਾਂ ਉਹਨੂੰ ਕਿੱਦਾਂ ਦਾ ਮਹਿਸੂਸ ਗਾਲ ਕੱਢਣ ਦਾ ਕਾਰਨ ਕੀ ਸੀਗਾ ਕੀ ਹੋਇਆ ਸੀ ਕੋਈ ਤਲਕੀ ਹੋਈ ਆ ਉਹ ਕਹਿੰਦੇ ਉਹ ਜਦੋਂ ਅੰਦਰ ਬੜੇ ਤਾਂ ਕਿਸੇ ਫੋਨ ਤੇ ਗੱਲ ਕਰਦੇ ਸੀ ਫੋਨ ਤੇ ਗੱਲ-ਗੱਲ ਕਰਦਿਆਂ ਹੀ ਉਹਨਾਂ ਨੇ ਕਿਹਾ ਕਿ ਨਰਸਾਂ ਨੇ ਪਰੇਸ਼ਾਨ ਕੀਤਾ ਹੋਇਆ ਨਰਸਾਂ ਨੇ ਗੰਦ ਪਾਇਆ ਹੋਇਆ ਤੇ ਨਾਲ ਇਹਨਾਂ ਨੂੰ ਹਰ ਇੱਕ ਕੰਮ ਜਦ ਕਿ ਸਾਡਾ ਬਣਦਾ ਵੀ ਨਹੀਂ ਹੈ ਸਾਨੂੰ ਲੈਬ ਟੈਕਨੀਸ਼ੀਅਨ ਦਾ ਵੀ ਕੰਮ ਲਿਆ ਜਾਂਦਾ ਹੈ ਸਾਡੇ ਕੋਲ ਡਾਟਾ ਆਪਰੇਟਰ ਵੈਂਟਰੀ ਦਾ ਵੀ ਕੰਮ ਲਿਆ ਜਾਂਦਾ ਹੈ ਜਨ ਅਸ਼ੋਧੀ ਤੇ ਵੀ ਬੱਚੇ ਬਿਠਾਏ ਗਏ ਆ ਡਿਸਪੈਂਸਰੀ 'ਚ ਵੀ ਬੱਚੇ ਬਿਠਾਏ ਗਏ ਆ ਜਦ ਕਿ ਕੋਈ ਵੀ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਸਟਾਫ ਨਰਸ ਨਹੀਂ ਕਰਦੀ ਤੇ ਕੋਈ ਵੀ ਰੈਜ਼ੀਡੈਂਟ ਜਾ ਕੇ ਉੱਥੇ ਬੈਠ ਕੇ ਕੰਮ ਨਹੀਂ ਕਰ ਸਕਦਾ ਜਿਹੜਾ ਸਾਡੇ ਸਟਾਫ ਨਰਸ ਸਾਰੇ ਕੰਮ ਸਾਰਦੀ ਆ ਤੇ ਉਸ ਦੇ ਬਾਵਜੂਦ ਵੀ ਸਾਨੂੰ ਇਹ ਸਾਰਾ ਕੁਝ ਚੱਲਣਾ ਪੈ ਰਿਹਾ ਇਹ ਬਿਲਕੁਲ ਸਾਡੇ ਨਾਲ ਧੱਕਾ ਹੋ ਰਿਹਾ ਸਾਡੀ ਆਪਜੀ ਦੇ ਥਰੂ ਬੇਨਤੀ ਹੈ ਐਮ ਐਸ ਜਿਹੜੇ ਪ੍ਰਿੰਸੀਪਲ ਸਾਰਾ ਨਾਲੇ ਤੋਂ ਮਾਫੀ ਮੰਗਦੇ ਇੱਥੇ ਮੰਗਣ ਆਣ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਤਨਖਾਹ ਅੱਜ ਦੀ ਅੱਜ ਹੀ ਪਲੀਜ਼ ਤਨਖਾਹ ਹੋ ਪਈਏ ਕਿੰਨੀ ਦੇਰ ਪੁਰਾਣਾ ਮਾਮਲਾ ਹੈ ਕਿੰਨੀ ਦੇਰ ਹੋਈ ਹੈ ਜੀ ਪਿਛਲੇ ਡੇਢ ਘੰਟੇ ਤੋਂ ਪਹਿਲਾਂ ਇਹ ਗੱਲ ਹੋਈ ਸੀ ਤੇ ਉਹਨਾਂ ਨੇ ਐਮ ਐਸ ਸਰ ਨੂੰ ਇਹ ਸੁਨੇਹਾ ਦਿੱਤਾ ਕਿ ਸਿਸਟਰ ਜੀ ਨੂੰ ਕਹੋ ਮੇਰੇ ਕੋਲੋਂ ਗਲਤੀ ਨਾਲ ਮੂੰਹ ਚੋਂ ਨਿਕਲ ਗਿਆ ਮੈਂ ਅੰਦਰ ਆ ਜਾਓ ਮੈਂ ਮਾਫੀ ਮੰਗ ਲੈਂਦਾ ਇਦਾਂ ਕਿਦਾਂ ਹੋ ਸਕਦਾ ਕਿ ਤੁਸੀਂ ਇੱਕ ਸਟਾਫ ਨਰਸ ਜਿਹੜੀ ਕਿ ਸਾਡਾ ਨੋਬਲ ਪ੍ਰੋਫੈਸ਼ਨ ਆ ਉਹਨੂੰ ਤੁਸੀਂ ਸ਼ਰਮਿਕ ਗਾਲ ਮਤਲਬ ਮੈਂ ਵਧੀਆ ਕਰਦਾ ਬੰਦਾ ਇਹਦੀ ਗਾਲ ਨਹੀਂ ਕੱਢ ਸਕਦਾ ਮੈਂ ਨਹੀਂ ਕਰਨਦੀ ਕਿ ਇੱਥੇ ਮੈਂ ਕਿਸੇ মিডিਆ ਦੇ ਸਾਹਮਣੇ ਉਹ ਗਾਲ ਕੱਢ ਕੇ ਦੱਸਾਂ ਕਿ ਉਹਨਾਂ ਨੇ ਗਾਲ ਸਾਨੂੰ ਕੱਢੀ ਕਿਹੜੀ ਹੈ ਤੁਹਾਡੀ ਮੰਗ ਕੀ ਹੈ ਹੁਣ ਇਸ ਟਾਈਮ ਦੀ ਪ੍ਰਿੰਸੀਪਲ ਸਰ ਆਣ ਸਭ ਦੇ ਸਾਹਮਣੇ ਮਾਫੀ ਮੰਗਣ ਤੇ ਸਾਡੀ ਅੱਜ ਦੀ ਅੱਜ ਤਨਖਾਹ ਜਿਹੜੀ ਅੱਜ ਨਹੀਂ ਮੰਗੀ ਜਾਂਦੀ ਅੱਗੇ ਕੀ ਕਹੋਗੇ ਫਿਰ ਨੋ ਪੇ ਨੋ ਵਰਕ ਜਦੋਂ ਸਮਰਵ ਜੀ ਦਾ ਤੇ ਵਰਪਖਤ ਜੀ ਆ ਉਹ ਹਰ ਇੱਕ ਬੋਰਡ ਦੇ ਵਿੱਚ ਗਾਲਾਂ ਕੱਢਦੇ ਜਾ ਕੇ ਸਿਸਟਰ ਨੂੰ ਰੋਜ਼ ਮੈਂ ਪ੍ਰਧਾਨ ਅਗਜ ਕਰਮਜੀਤ ਕੋਲ ਆਲਕਾ ਹਰ ਬੋਰਡ ਦੇ ਵਿੱਚੋਂ ਫੋਨ ਆਉਂਦਾਗਾ ਵੀ ਅੱਜ ਇੱਥੇ ਗਲਤ ਬੋਲ ਕੇ ਅੱਜਕੱਥੇ ਬੋਲ ਕੇ ਅਸੀਂ ਪ੍ਰਿੰਸੀਪਲ ਸਰ ਨੂੰ ਵੀ ਮਿਲ ਚੁੱਕੇ ਵੀ ਉਹਨਾਂ ਨੂੰ ਤੁਸੀਂ ਸਮਝਾਓ ਕਿਉਂਕਿ ਜਿਹੜਾ ਐਡਮਿਨਿਸਟ੍ਰੇਸ਼ਨ ਸਾਹਮਣੇ ਆਗਾ ਪ੍ਰਿੰਸੀਪਲ ਸਾਹਿਬ ਉਹ ਵੀ ਗਾਲ ਦੇ ਕੇ ਗੱਲ ਕਰਿਆ ਤਾਂ ਫਿਰ ਪੀਸੀ ਨੇ ਤਾਂ ਗਾਲ ਦੇ ਕੇ ਗੱਲ ਕਰਨੀ ਹੈ ਉਹ ਤਾਂ ਗਲਤ ਬੋਲਣਗੇ ਹੁਣ ਉਹ ਕੱਲੇ ਕੱਲੇ ਬਾਹਰ ਅੱਜ ਵੀ ਰਾਤ ਵੀ ਇਹਨੂੰ ਕੁੜੀ ਨੂੰ ਧਮਕੀ ਦਿੱਤੀ ਹੈ ਕਹਿੰਦਾ ਮੇਰੀ ਮਾਤਰੀ ਸਾਹਿਬ ਨਾਲ ਵੀ ਸਿੱਧੀ ਹੈਗੀ ਮੇਰੀ ਕਹਿੰਦਾ ਪ੍ਰਿੰਸੀਪਲ ਨਾਲ ਵੀ ਸਿੱਧੀ ਗੱਲ ਲਵਾਤਾ ਕਿ ਮੇਰੀ ਡੀਆਰ ਮੇ ਸਾਹਿਬ ਨਾਲ ਸਿੱਧੀ ਬਾਤ ਹਲਵਾਤਾ ਕਿ ਮੈਂ ਇਹਨੂੰ ਦੇਖੂਗਾ ਇਹਨੇ ਗਲਤ ਪੱਗਾ ਲੈ ਲਿਆ ਮੇਰੇ ਨਾਲ ਸਿੱਧਾ ਗਾਲ ਕੱਢ ਕੇ ਗਾਲਾਂ ਕੱਢਦਾ ਤੇ ਕਾਰਨ ਪਹਿਲਾਂ ਵੀ ਨਮਜੋਤ ਘਰ ਤੁਸੀਂ ਬੁਲਾਇ ਹੋ ਗਈ ਪ੍ਰਸ਼ਦ ਦੇ ਵਿੱਚ ਨਮਜੋਤ ਘਰ ਨੂੰ ਇਹਨੇ ਗਾਲ ਦੇ ਕੇ ਗੱਲ ਕਰੀ ਸੀ ਰਮਨਜੀਤ ਨੇ ਉਹ ਜੋਤ ਘਰ ਤੋਂ ਹੀ ਮਾਫੀ ਦਵਾ ਮੰਗਾਈ ਗਈ ਸੀ ਸਟਾਫ ਤੋਂ ਹੁਣ ਮੈਨੂੰ ਕੱਲ 7 ਨੰਬਰ ਵਾਰਚ ਵੀ ਗਾਣਾ ਦੇ ਕੇ ਆਏਗਾ ਇਹ ਉਹਨਾਂ ਦਾ ਗੱਲ ਕਰਨ ਦਾ ਕਾਰਨ ਹੁੰਦਾ ਗਾਲ ਕੱਢਣ ਦਾ ਉਹ ਕਹਿੰਦੇ ਸੀ ਗਾਲ ਦੇ ਕੇ ਗੱਲ ਕੰਮ ਕਰਾਂ ਮੈਨੂੰ ਕਹਿ ਰਿਹਾ ਫੋਨ ਕਰਕੇ ਰਮਨਜੀਤ ਜੀ ਜਿਹੜਾ ਡਾਕਟਰ ਰਮਨਜੀਤ ਦੀ ਪਾਗਾ ਕਹਿੰਦਾ ਤਿੰਨ ਮਹੀਨਿਆਂ ਤੱਕ ਮੇਰੇ ਕੋਲੇ ਪਾਵਰ ਆ ਜਾਣੀਆਂ ਮੈਂ ਕੰਮ ਕਰਾਂਗਾ ਸਟਾਫ ਨਾਲ ਤੋਂ ਕਿਸ ਤਰ੍ਹਾਂ ਕੰਮ ਕਰਾਇਆ ਜਾਊ ਕੀ ਬੋਲ ਕੇ ਕਹਿ ਰਿਹਾ ਰਮਨ ਰਮਨਦੀਪ ਰਮਨਜੀਤ ਜੀ ਡਾਕਟਰ ਆ ਜੀ ਜੀ ਉਹ ਕਹਿੰਦਾ ਮੇਰੀ ਸਿੱਧੀ ਮੰਤਰੀ ਸਾਹਿਬ ਨਾਲ ਬੜਾ ਰਸੀ ਆਪ